ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਭਗਤਾਂ ਲਈ ਅਹਿਮ ਖਬਰ ਮਾਤਾ ਵੈਸ਼ਨੋ ਦੇਵੀ ਪਵਨ ਕੰਪਲੈਕਸ ਵਿਖੇ ਸਵੇਰੇ ਸ਼ਾਮ ਕਰਵਾਈ ਜਾਣ ਵਾਲੀ ਅਲੌਕਿਕ ਆਰਤੀ ਦੀ ਤੜਸ ਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਸਾਈਨ ਬੋਰਡ ਵੱਲੋਂ ਪਿਛਲੇ ਸਾਲ ਜੁਲਾਈ ਮਹੀਨੇ ਚ ਪਵਨ ਮਾਰਗ ਤੇ ਸਥਿਤ ਧਾਰਮਿਕ ਅਰਧ ਕੁਵਾਰੀ ਮੰਦਿਰ ਚ ਪਵਿੱਤਰ ਗਰਮ ਜੂਨ ਗੁਫਾ ਦੇ ਕੰਪਲੈਕਸ ਚ ਅਲੌਕਿਕ ਆਰਤੀ ਦੀ ਸ਼ੁਰੂਆਤ ਕੀਤੀ ਗਈ ਸੀ ਇਸ ਪਵਿੱਤਰ ਗਰਮ ਤੂਨ ਦਿਵਯਾ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਤੋਂ 300 ਰੁਪਏ ਦੀ ਫੀਸ ਲਈ ਜਾ ਰਹੀ ਹੈ ਹੁਣ ਸ੍ਰਾਇਨ ਬੋਰਡ ਤੋਂ 1 ਜੂਨ ਤੋਂ ਫੀਸ ਵਧਾਉਣ ਜਾ ਰਿਹਾ ਹੈ ਦੱਸ ਦਈਏ 1 ਜੂਨ 2025 ਤੋਂ ਦਿਵਯਾ ਆਰਤੀ ਵਿੱਚ ਹਿੱਸਾ ਲੈਣ ਵਾਲੇ ਸ਼ਰਧਾਲੂ ਤੋਂ ਹਰ ਸ਼ਰਧਾਲੂ ਤੋਂ 500 ਰੁਪਏ ਫੀਸ ਵਸੂਲੀ ਜਾਵੇਗੀ ਇਸ ਦੇ ਨਾਲ ਹੀ ਅੰਗਹੀ ਸ਼ਰਧਾਲੂਆਂ ਨੂੰ ਇਹ ਸਹੂਲਤ ਬਿਲਕੁਲ ਮੁਫਤ ਉਪਲਬਧ ਹੋਵੇਗੀ ਅਤੇ ਅੰਗਹਿਂ ਸ਼ੁਦਾਲੂ ਗਰਗਜੂਨ ਦੀ ਦੱਬ్య ਆਰਤੀ ਵਿੱਚ ਮੁਫਤ ਵਿੱਚ ਸ਼ਾਮਿਲ ਹੋ ਸਕਣਗੇ ਆਰਤੀ ਲਈ ਬੈਠੇ ਸ਼ੁਦਾਲੂਆਂ ਨੂੰ ਸਰਾਇਨਬੋਰਡ ਵੱਲੋਂ ਪੈਕਡ ਪ੍ਰਸ਼ਾਦ ਦੀ ਥੈਲੀ ਅਤੇ ਮਾਂ ਵੈਸ਼ਨੋ ਦੇਵੀ ਦਾ ਪਟਕਾ ਦਿੱਤਾ ਜਾਂਦਾ ਹੈ ਉੱਥੇ ਹੀ ਦਿਵਯਾ ਆਰਤੀ ਵਿੱਚ ਸ਼ਾਮਿਲ ਹੋਣ ਵਾਲੇ ਸ਼ੁਦਾਲੂਆਂ ਨੂੰ ਪਹਿਲ ਦੇ ਆਧਾਰ 'ਤੇ ਗਰਗਜੂਨ ਗੁਫਾ ਦੇ ਦਰਸ਼ਨ ਕਰਵਾਏ ਜਾਂਦੇ ਨੇ ਦੱਸਦੇ ਹਈਏ ਹੁਣ 1 ਜੂਨ 2025 ਤੋਂ ਸਰਾਇਨਬੋਰਡ ਸ਼ੁਦਾਲੂ ਤੋਂ ਪ੍ਰਤੀ ਸ਼ਦਾਲੂ 500 ਰੁਪਏ ਆ ਵਸੂਲੇਗਾ ਵਿਦਾਈ ਕੀ ਫੀਸ ਨੂੰ ਲੈ ਕੇ ਆਰਤੀ ਵਿੱਚ ਸ਼ਾਮਿਲ ਹਰੇਕ ਸ਼ਰਧਾਲੂ ਨੂੰ ਦਿੱਤੇ ਜਾਣ ਵਾਲੇ ਪ੍ਰਸ਼ਾਦ ਦੀ ਮਾਤਰਾ ਵੀ ਵਧਾ ਦਿੱਤੀ ਗਈ ਹੈ। ਦਰਅਸਲ ਇਸ ਤੋਂ ਪਹਿਲਾਂ ਸ਼ਰਧਾਲੂਆਂ ਨੂੰ 25 ਰੁਪਏ ਦਾ ਪ੍ਰਸ਼ਾਦ ਦਿੱਤਾ ਜਾਂਦਾ ਸੀ ਜੋ ਕਿ ਹੁਣ 100 ਰੁਪਏ ਯਾਨੀ ਕਿ ਜ਼ਿਆਦਾ ਮਾਤਰਾ ਵਿੱਚ ਕਰ ਦਿੱਤਾ ਜਾਵੇਗਾ। ਵਧੀ ਹੋਈ ਫੀਸ ਦੇ ਸਬੰਧ ਵਿੱਚ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਨੂੰ 4 ਪੌਂਚ ਪ੍ਰਸ਼ਾਦ ਦੇ ਨਾਲ ਇੱਕ ਡੱਬਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਮਾਤਾ ਵੈਸ਼ਨੋ ਦੇਵੀ ਦਾ ਇੱਕ ਪਟਕਾ ਵੀ ਦਿੱਤਾ ਜਾਵੇਗਾ ਅਤੇ ਸ਼ਰਧਾਲੂ ਪਵਿੱਤਰ ਗਰਭਜੂਨ ਦੇ ਦਰਸ਼ਨ ਵੀ ਕਰ ਸਕਣਗੇ ਦੱਸ દਈਏ ਗਰਭਜੂਨ ਗੁਫਾ ਆਰਤੀ ਦੌਰਾਨ ਲਗਭਗ 200 225 ਸ਼ਰਧਾਲੂ ਇੱਕੋ ਸਮਾਂ ਬੈਠਦੇ ਨੇ ਸ਼ਰਧਾਲੂ ਇਸ ਹੁਲਤ ਦਾ ਲਾਭ ਪਾਵਨ ਅਤੇ ਪ੍ਰਾਚਨ ਗਰਭਜੂਨ ਗੁਫਾ ਦੇ ਕੰਪਲੈਕਸ ਵਿੱਚ ਰੋਜ਼ਾਨਾ ਹੋਣ ਵਾਲੀਆਂ ਦિવ्य ਆਰਤੀ ਵਿੱਚ ਆਨਲਾਈਨ ਜਾਂ ਆਫਲਾਈਨ ਲੈ ਸਕਦੇ ਨੇ ਜਿਸ ਲਈ ਸ੍ਰਾਇਨ ਬੋਰਡ ਨੇ ਪੰਜਾਬ ਸਿੱਧੀ ਕੋਟਾ ਆਨਲਾਈਨ ਇਹ ਕੋਟਾ ਆਫਲਾਈਨ ਰੱਖਿਆ ਤਾਂ ਜੋ ਸ਼ਰਧਾਲੂ ਬਿਨਾ ਕਿਸੇ ਪਰੇਸ਼ਾਨੀ ਦੇ ਇਸ ਸਹੂਲਤ ਦਾ ਲਾਭ ਲੈ ਸਕਣ ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਭਗਤਾਂ ਲਈ ਅਹਿਮ ਖਬਰ ਮਾਤਾ ਵੈਸ਼ਨੋ ਦੇਵੀ ਪਵਨ ਕੰਪਲੈਕਸ ਵਿਖੇ ਸਵੇਰੇ ਸ਼ਾਮ ਕਰਵਾਈ ਜਾਣ ਵਾਲੀ ਅਲੋਕਿਕ ਆਰਤੀ ਦੀ ਤੜਸਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਸ੍ਰਾਇਨ ਬੋਰਡ ਵੱਲੋਂ ਪਿਛਲੇ ਸਾਲ ਜੁਲਾਈ ਮਹੀਨੇ ਚ ਪਵਨ ਮਾਰਗ ਤੇ ਸਥਿਤ ਧਾਰਮਿਕ ਅਰਧ ਕੁਵਾਰੀ ਮੰਦਿਰ ਚ ਪਵਿੱਤਰ ਗਰਮਜੂਨ ਗੁਫਾ ਦੇ ਕੰਪਲੈਕਸ ਚ ਅਲੌਕਿਕ ਆਰਤੀ ਦੀ ਸ਼ੁਰੂਆਤ ਕੀਤੀ ਗਈ ਸੀ ਇਸ ਪਵਿੱਤਰ ਗਰਮਜੂਨ ਦਿਵਯ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਤੋਂ 300 ਰੁਪਏ ਦੀ ਫੀਸ ਲਈ ਜਾ ਰਹੀ ਹੈ ਹੁਣ ਸਾਈਨ ਬੋਰਡ ਤੋਂ 1 ਜੂਨ ਤੋਂ ਫੀਸ ਵਧਾਉਣ ਜਾ ਰਿਹਾ ਹੈ ਦੱਸਦੀ ਹੈ 1 ਜੂਨ 2025 ਤੋਂ ਦਿਵਯ ਆਰਤੀ ਵਿੱਚ ਹਿੱਸਾ ਲੈਣ ਵਾਲੇ ਸ਼ਰਧਾਲੂ ਤੋਂ ਹਰ ਸ਼ਰਧਾਲੂ ਤੋਂ 500 ਰੁਪਏ ਫੀਸ ਵਸੂਲੀ ਜਾਵੇਗੀ ਇਸ ਦੇ ਨਾਲ ਹੀ ਅੰਗਹਿਨ ਸ਼ੁਧਾਲਵਾਂ ਨੂੰ ਇਹ ਸਹੂਲਤ ਬਿਲਕੁਲ ਮੁਫਤ ਉਪਲਬਧ ਹੋਵੇਗੀ ਅਤੇ ਅੰਗਹਿਨ ਸ਼ੁਧਾਲੂ ਗਰਭਜੋਣ ਦੀ ਦੱਬ్య ਆਰਤੀ ਵਿੱਚ ਮੁਫਤ ਵਿੱਚ ਸ਼ਾਮਿਲ ਹੋ ਸਕਣਗੇ ਆਰਤੀ ਲਈ ਬੈਠੇ ਸ਼ੁਧਾਲਵਾਂ ਨੂੰ ਸਾਈਨ ਬੋਰਡ ਵੱਲੋਂ ਪੈਗ ਦੇ ਪ੍ਰਸ਼ਾਦ ਦੀ ਥੈਲੀ ਅਤੇ ਮਾਂ ਵੈਸ਼ਨੋ ਦੇਵੀ ਦਾ ਪਟਕਾ ਦਿੱਤਾ ਜਾਂਦਾ ਹੈ ਉੱਥੇ ਹੀ ਦੱਬਿਆ ਆਰਤੀ ਵਿੱਚ ਸ਼ਾਮਿਲ ਹੋਣ ਵਾਲੇ ਸ਼ੁਧਾਲਵਾਂ ਨੂੰ ਪਹਿਲ ਦੇ ਆਧਾਰ ਤੇ ਗਰਭਜੋਣ ਗੁਫਾ ਦੇ ਦਰਸ਼ਨ ਕਰਵਾਏ ਜਾਂਦੇ ਨੇ ਦੱਸ દઈએ ਹੁਣ 1 ਜੂਨ 2025 ਤੋਂ ਸਰਾਇਣ ਬੋਸ਼ ਦਾਲੂ ਤੋਂ ਪ੍ਰਤੀ ਸ਼ਦਾਲੂ 500 ਰੁਪਏ ਵਸੂਲੇਗਾ ਵਿਧਾਈ ਦੀ ਫੀਸ ਨੂੰ ਲੈ ਕੇ ਆਰਤੀ ਵਿੱਚ ਸ਼ਾਮਿਲ ਹਰੇਕ ਸ਼ਰਦਾਲੂ ਦਿੱਤੇ ਜਾਣ ਵਾਲੇ ਪ੍ਰਸ਼ਾਦ ਦੀ ਮਾਤਰਾ ਵੀ ਵਧਾ ਦਿੱਤੀ ਗਈ ਹੈ ਦਰਅਸਲ ਇਸ ਤੋਂ ਪਹਿਲਾਂ ਸ਼ਰਦਾਲੂਆਂ ਨੂੰ 25 ਰੁਪਏ ਦਾ ਪ੍ਰਸ਼ਾਦ ਦਿੱਤਾ ਜਾਂਦਾ ਸੀ ਜੋ ਕਿ ਹੁਣ 100 ਰੁਪਏ ਯਾਨੀ ਕਿ ਜ਼ਿਆਦਾ ਮਾਤਰਾ ਵਿੱਚ ਕਰ ਦਿੱਤਾ ਜਾਵੇਗਾ ਵਧੀ ਹੋਈ ਫੀਸ ਦੇ ਸਬੰਧ ਵਿੱਚ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਨੂੰ ਚਾਰ ਪੌਛ ਪ੍ਰਸ਼ਾਦ ਦੇ ਨਾਲ ਇੱਕ ਡੱਬਾ ਦਿੱਤਾ ਜਾਵੇਗਾ ਇਸ ਦੇ ਨਾਲ ਹੀ ਮਾਤਾ ਵੈਸ਼ਨੂ ਦੇਵੀ ਦਾ ਇੱਕ ਪਟਕਾ ਵੀ ਦਿੱਤਾ ਜਾਵੇਗਾ ਅਤੇ ਸ਼ਰਧਾਲੂ ਪਵਿੱਤਰ ਗਰਭਜੂਨ ਦੇ ਦਰਸ਼ਨ ਵੀ ਕਰ ਸਕਣਗੇ ਦੱਸ દਈਏ ਗਰਭਜੂਨ ਗੁਫਾ ਆਰਤੀ ਦੌਰਾਨ ਲਗਭਗ 200 225 ਸ਼ਰਧਾਲੂ ਇੱਕੋ ਸਮਾਂ ਬੈਠਦੇ ਨੇ ਸ਼ਰਧਾਲੂ ਇਸ ਸਹੂਲਤ ਦਾ ਲਾਭ ਪਾਉਣ ਅਤੇ ਪਰਾਚਨ ਗਰਮ ਜੂਨ ਗੁਫਾ ਦੇ ਕੰਪਲੈਕਸ ਵਿੱਚ ਰੋਜ਼ਾਨਾ ਹੋਣ ਵਾਲੀਆਂ ਦਿਵਯ ਆਰਤੀ ਵਿੱਚ ਆਨਲਾਈਨ ਜਾਂ ਆਫਲਾਈਨ ਲੈ ਸਕਦੇ ਨੇ ਜਿਸ ਲਈ ਸ੍ਰਾਇਨ ਬੋਰਡ ਨੇ ਪੰਜਾਬ ਸਿੱਧੀ ਕੋਟਾ ਆਨਲਾਈਨ ਇਹੇ ਕੋਟਾ ਆਫਲਾਈਨ ਰੱਖਿਆ ਤਾਂ ਜੋ ਸ਼ਰਧਾਲੂ ਬਿਨਾ ਕਿਸੇ ਪਰੇਸ਼ਾਨੀ ਦੇ ਇਸ ਸਹੂਲਤ ਦਾ ਲਾਭ ਲੈ